ਮਟਾਲਾ ਵਿੱਚ ਭਾਜਪਾ ਨੂੰ ਲਗਾਤਾਰ ਝਟਕੇ ਲੱਗ ਰਹੇ ਹਨ ਸਾਬਕਾ ਨਗਰ ਕੌਂਸਲ ਪ੍ਰਧਾਨ ਅਤੇ ਉੱਗੇ ਭਾਜਪਾ ਅਗੂ ਨਰੇਸ਼ ਮਾਜਨ ਵੱਲੋਂ ਅਕਾਲੀ ਦਲ ਦਾ ਪੱਲਾ ਫੜਨ ਤੋਂ ਬਾਅਦ ਕਈ ਹੋਰ ਭਾਜਪਾ ਵਰਕਰ ਵੀ ਅਕਾਲੀ ਦਲ ਵਿੱਚ ਸ਼ਾਮਲ ਹੋਣਾ ਸ਼ੁਰੂ ਹੋ ਗਏ ਹਨ ਜਿੱਥੇ ਅਕਾਲੀ ਦਲ ਦੇ ਅਗੂ ਨਿਲ ਜੋਛੀ ਨੇ ਆ ਕੇ ਭਾਜਪਾ ਵਰਕਰਾਂ ਨੂੰ ਸਰੋਪਾ ਪਾ ਕੇ ਅਕਾਲੀ ਦਲ ਵਿੱਚ ਸ਼ਾਮਲ ਕਰਵਾਇਆ ਉੱਥੇ ਹੀ ਉਹਨਾਂ ਨੇ ਕਹਿ ਦਿੱਤਾ ਕਿ ਭਾਜਪਾ ਨੂੰ ਅਕਾਲੀ ਦਲ ਦੀ ਲੋੜ ਹੈ ਵੀਡੀਓ ਗੱਲਬਾਤਦਾਨ ਜੋਛੀ ਨੇ ਕਿਹਾ ਕਿ ਅਕਾਲੀ ਦਲ ਮਜ਼ਬੂਤ ਹੋਇਆ ਹੈ ਜੋ ਲੋਕ ਭਾਜਪਾ ਛੱਡ ਕੇ ਅਕਾਲੀ ਦਲ ਵਿੱਚ ਸ਼ਾਮਲ ਹੋਏ ਹਨ ਉਹਨਾਂ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਵੇਗਾ ਗੁਰਦਾਸਪੁਰ ਬਟਾਲਾ ਤੋਂ ਲਵ ਪ੍ਰੀਤ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ ਅੱਜ ਦੇ ਫੰਕਸ਼ਨ ਬਾਰੇ ਦੱਸਦੇ ਅੱਜ ਮੈਂ ਬਟਾਲੇ ਆਇਆ ਜੀ ਵੇਖੋ ਕਿੰਨਾ ਵਧੀਆ ਮੌਸਮ ਹੈ ਧੁੰਦ ਪੂਰੀ ਉਹਦੇ باوجود ਕਰੰਟ ਪੂਰਾ ਉਹਦੇ باوجود ਗਰਮੀ ਪੂਰੀ ਬੰਦਿਆਂ ਦੇ ਵਿੱਚ ਹੈ ਤੇ ਬਟਾਲੇ ਚ ਪੂਰੀ ਗਰਮੀ ਵਿਸ਼ਰੋਮਣੀ ਅਕਾਲੀ ਦਲ ਦੇ ਵਿੱਚ ਨਰੇਸ਼ ਮਹਾਜਨ ਜੀ ਜਦੋਂ ਦੇ ਸ਼ਾਮਲ ਹੋਇਆ ਹੈ ਦਿੱਲੀ ਜਿਹੜਾ ਵਾ ਪਰਿਵਾਰ ਵੱਡਾ ਪਿਆ ਸ਼ਰੋਮਣੀ ਅਕਾਲੀ ਦਲ ਦਾ ਅੱਜ ਵੀ ਇਹਨਾਂ ਨੇ ਪ੍ਰਦੀਪ ਸ਼ਰਮਾ ਜੀ ਯੂਥ ਲੀਡਰ ਆ ਉਹਨਾਂ ਦੇ ਸਮੇਤ ਤਕਰੀਬਨ 15 ਨਵੇਂ ਨੌਜਵਾਨ ਮੁੰਡੇ ਜਿਹੜੇ ਦਰਜਾ ਬਦਰਜਾ ਅਲੱਗ-ਅਲੱਗ ਭਾਰਤੀ ਜਨਤਾ ਪਾਰਟੀ ਦੇ ਸੰਗਠਨ 'ਚ ਕੰਮ ਕਰਦੇ ਸੀ ਅਲੱਗ-ਅਲੱਗ ਫੀਲਡ ਦੇ ਵਿੱਚ ਕੋਈ ਆਈਟੀ ਦਾ ਵਾ ਕੋਈ ਜਵਾਬ ਮੋਰਚੇ ਦਾ ਵਾ ਕੋਈ ਸਪੋਰਟਸ ਦੇ ਆ ਤੇ ਇਹ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਸੁਖਵੀਰ ਸਿੰਘ ਦੀ ਜੀ ਦੀ ਅਗਵਾਈ ਵਾਲੀ ਸ਼੍ਰੋਮਣੀ ਅਕਾਲੀ ਦਲ ਨਰੇਸ਼ ਮਹਾਜਨ ਜੀ ਜਿਹਦੇ ਹਲਕਾ ਇੰਚਾਰਜ ਬਟਾਲੇ ਦੇ ਤੇ ਰਮਨਦੀਪ ਸਿੰਘ ਜੀ ਜਲਾ ਪ੍ਰਧਾਨ ਸੰਧੂ ਸਾਹਿਬ ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜੇ ਆ ਉਹ ਸ਼ਾਮਲ ਹੋਇਆ ਮੈਂ ਉਹਨਾਂ ਸਾਰਿਆਂ ਨੂੰ ਜੀ ਆਇਆਂ ਕਹਿੰਨਾ ਤੇ ਸਾਰੇ ਹੀ ਮੈਂ ਆਸ ਵੀ ਕਰਦਾ ਕਿ ਇਸੇ ਤਰ੍ਹਾਂ ਹੀ ਪਾਰਟੀ ਦਾ ਝੰਡਾ ਬੁਲੰਦ ਕਰਨਗੇ ਤੇ ਆਉਣ ਵਾਲੀਆਂ ਕੋਈ ਵੀ ਇਲੈਕਸ਼ਨ ਹੋਊਗੀ ਇਹ ਬਟਾਲਾ ਹਲਕਾ ਜਿਹੜਾ ਵਾ 100% ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਜਿੱਤਾਂ ਜਿੱਤਾਂ ਦੀ ਰਹੀ ਸਮਝੌਤਾ ਕਰ ਰਿਹਾ ਸੰਭਵ ਹੈ ਕਿ ਨਹੀਂ ਹੈ ਦੇਖੋ ਜੀ ਸਮਝੌਤਾ ਸਾਡੀ ਨਾ ਮਤਲਬ ਬਟਾਲਿਆਉ ਤੇ ਨਾ ਅੰਬਰਸਰੋਂ ਤੇ ਨਾ ਸਾਡੇ ਤੋਂ ਹਣਾ ਸਮਝੌਤਾ ਜੇ ਕੱਲ ਨੂੰ ਹੋਇਆ ਵੀ ਤੇ ਵੇਖੋ ਸਮਝੌਤੇ ਇਹਦੇ ਚ ਪਾਰਟੀਆਂ ਦੇ ਮੈਂ ਸਮਝਦਾ ਕੋਈ ਪ੍ਰੇਮ ਪਿਆਰ ਦੇ ਯਾਰੀਆਂ ਦੋਸਤੀਆਂ ਦੇ ਸਮਝੌਤੇ ਨਹੀਂ ਹੁੰਦੇ ਜਰੂਰਤਾਂ ਦੇ ਸਮਝੌਤੇ ਹੁੰਦੇ ਆ ਉਸ ਦਿਨ ਸਮਝੌਤਾ ਭਾਰਤੀ ਜਨਤਾ ਪਾਰਟੀ ਨੇ ਆਪਣੀ ਲੋਡ ਨੂੰ ਕਰਨਾ ਜਦ ਤਨ ਲੱਗਾ ਵੀ ਸਾਡਾ ਕੁਝ ਇੱਥੇ ਬਣਨਾ ਹੈ ਹਨਾ ਨਾ ਪਾਰਲੀਮੈਂਟ ਨਾ ਵਿਧਾਨ ਸਭਾ ਨਾ ਕਾਰਪੋਰੇਸ਼ਨ ਨਾ ਪੰਚਾਇਤਾਂ ਨਾ ਮੈਨੂੰ ਲੱਗਦਾ ਨਾ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਲੱਗਦਾ ਵੀ ਕਿਤੇ ਕੁਝ ਹੈਗਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਆ ਪੰਜਾਬ ਵਾਸਤੇ ਬਣੀ ਆ ਪੰਜਾਬੀਆਂ ਵਾਸਤੇ ਬਣੀ ਪਾਰਟੀ ਆ ਜਿੰਨੇ ਸੰਘਰਸ਼ ਕੀਤੇ ਆ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਵਾਸਤੇ ਕੀਤੇ ਆ ਜਿਹੜੀਆਂ ਪੰਜਾਬ ਦੀਆਂ ਜ਼ਰੂਰਤਾਂ ਭਾਵੇਂ ਉਹ ਚੰਡੀਗੜ੍ਹ ਭਾਵੇਂ ਪਾਣੀਆਂ ਦੇ ਮੁੱਦੇ ਆ ਭਾਵੇਂ ਵੱਧ ਅਧਿਕਾਰਾਂ ਦੇ ਮੁੱਦੇ ਆ ਭਾਵੇਂ ਫੈਡਰਲ ਸਟਰਕਚਰ ਦੇ ਮੁੱਦੇ ਆ ਜਿੰਨੇ ਵੀ ਆ ਉਹ ਸ਼੍ਰੋਮਣੀ ਅਕਾਲੀ ਦਲ ਨੇ ਲੜਾਈਆਂ ਲੜੀਆਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਈ ਲੜਣੀਆਂ ਤੇ ਪੰਜਾਬ ਦੇ ਲੋਕ ਵੀ ਇਹ ਸਮਝਣ ਲੱਗ ਪਿਆ ਕਿ ਅਸੀਂ ਵਲਗ-ਵਲਗ ਤਜਰਬੇ ਕਰਦੇ ਆ ਇੱਕਾ ਨਵੇਂ ਝੂਠੇ ਇਨਕਲਾਬੀ ਆਏ ਸੀ ਇਹਨਾਂ ਨੇ ਜੋ ਹਾਲ ਦੋ ਸਾਲਾਂ ਚ ਪਾੜ ਦਿੱਤਾ ਪੰਜਾਬ ਦਾ ਪਾਰਟੀ ਆਪਣੀ ਜ਼ਰੂਰਤ ਲਈ ਸਮਝੌਤਾ ਕਰੇ ਦੇਖੋ ਜੀ ਮੈਂ ਤੁਹਾਨੂੰ ਆਖਿਆ ਪੋਲਿਟਿਕਲ ਸਮਝੌਤੇ ਜ਼ਰੂਰਤਾਂ ਦੇ ਸਮਝੌਤੇ ਹੁੰਦੇ ਆ ਬਗੈਰ ਜ਼ਰੂਰਤਾਂ ਤੋਂ ਕੋਈ ਸਮਝੌਤਾ ਨਹੀਂ ਹੁੰਦਾ ਜੇ ਉਹਨਾਂ ਨੂੰ ਲੱਗਦਾ ਵੀ ਪੰਜਾਬ ਚ ਅਸੀਂ ਇਕੱਲੇ ਜਿੱਤ ਸਕਦੇ ਆ ਤੇ ਉਹ ਕਦੀ ਸਮਝੌਤਾ ਨਾ ਕਰਨ ਗੱਲ ਤੇ ਇਹ ਆ ਵੀ ਅੱਜ ਆਮ ਪਾਰਟੀ ਤੇ ਕਾਂਗਰਸ ਆਪਸ ਦੇ ਵਿੱਚ ਇਹ ਲੜਾਈ ਲੜੀ ਇਹਨਾਂ ਨੇ ਤੇ ਜੇ ਉਹ ਸਮਝੌਤਾ ਕਰਦੇ ਫੇ ਤਾਂ ਜ਼ਰੂਰਤਾਂ ਸਮਝਾਉਂਦਾ ਕਿ ਯਾਰੀ ਦੋਸਤੀ ਉਹਨਾਂ ਦੀ ਪ੍ਰੇਮ ਦਾ ਸਮਝੌਤਾ ਦੇ ਕੋਈ ਨਹੀਂ ਜ਼ਰੂਰਤ ਦਾ ਸਮਝੌਤਾ ਉਹਨਾਂ ਨੂੰ ਦੋਵਾਂ ਨੂੰ ਪਤਾ ਸਾਡੀ ਥੱਲੇ ਜ਼ਮੀਨ ਨਹੀਂ ਹੈਗੀ ਇਸ ਕਰਕੇ ਜ਼ਰੂਰਤਾਂ ਦੇ ਪੋਲਿਟੀਕਲ ਸਮਝੌਤੇ ਜ਼ਰੂਰਤਾਂ ਦੇ ਇੰਡੀਆ ਗਠਬੰਧਨ ਬਣ ਰਿਹਾ ਕਾਦੇ ਵਾਸਤੇ ਬਣ ਰਿਹਾ ਕਿਸੇ ਦਾ ਮੂੰਹ ਕਿਸੇ ਪਾਸੇ ਨੂੰ ਕਿਸੇ ਦਾ ਕਿਸੇ ਨੂੰ ਕਿਸੇ ਦਾ ਕਿਸੇ ਨੂੰ ਇਕੱਠੇ ਉਹਨਾਂ ਨੂੰ ਪਤਾ ਵਾ ਵੀ ਸਾਡੀ ਜ਼ਰੂਰਤਾਂ ਇਕੱਠੇ ਹੋਣਾ ਜੇ ਇਕੱਠੇ ਹੋ ਜਾਵਾਂਗੇ ਤੇ ਕੁਝ ਸੀਟਾਂ ਆ ਜਾਣਗੀਆਂ ਪਾਰਲੀਮੈਂਟ ਦੀਆਂ ਨੇ ਤੇ ਕਿਸੇ ਦੇ ਪੱਲੇ ਕੁਝ ਨਹੀਂ ਪੈਣਾ ਇਸ ਕਰਕੇ ਦੋਨਾਂ ਪਾਸੇ ਜ਼ਰੂਰਤ ਤਾਂ ਹੋਏਗਾ ਕਿ ਨਹੀਂ ਵੇਖੋ ਜ਼ਰੂਰਤ ਤੇ ਜੇ ਦੋਵਾਂ ਪਾਸੇ ਤੋਂ ਹੁੰਦੀ ਹੈ ਜੇ ਜਿਸ ਵੇਲੇ ਕਾਲੀ ਲਲ ਦੀ ਪੰਜਾਬ ਸਰਕਾਰ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬੀਜੇਪੀ ਨਾਲ ਸੀ ਸੈਂਟਰ ਚ ਬੀਜੇਪੀ ਦੀ ਸਰਕਾਰ ਸੀ ਤੇ ਪੰਜਾਬ ਦਾ ਕੰਨਾ ਵਿਕਾਸ ਹੋਇਆ ਮਤਲਬ ਇਹ ਆ ਇਹ ਜ਼ਰੂਰਤ ਪੰਜਾਬ ਦੀ ਵੀ ਆ ਕਿ ਸੈਂਟਰ ਦੇ ਵਿੱਚ ਵੀ ਉਹਦੇ ਪੱਖ ਵਾਲੀ ਪਾਰਟੀ ਹੋਵੇ ਜਿੱਕਰ ਸਮਝੌਤਾ ਆਉਣ ਵਾਲੇ ਪੋਖੇ ਦੇ ਵਿੱਚ ਕੋ ਵੀ ਜਾਂਦਾ ਹੈ ਇਹ ਸ਼ਰਤਾਂ ਜਿਹੜੀਆਂ ਨੇ ਉਹ ਪਹਿਲੀਆਂ ਹੀ ਰਹਿਣਗੀਆਂ ਐਨੀਆਂ ਜੋ ਸੀਟਾਂ ਦੀ ਮੈਂ ਇਹ ਗੱਲ ਦੇਖੋ ਜਿਹੜੀ ਹੈ ਨਾ ਮੈਂ ਪਹਿਲਾਂ ਕਹਤੀ ਹਾਂ ਵੀ ਸਮਝੌਤਾ ਨਾ ਮੇਰੇ ਲੈਵਲ ਤੇ ਹੋਣਾ ਤੇ ਨਾ ਇੱਥੇ ਹੋਣਾ ਨਾ ਤੁਹਾਡਾ ਤਜਰਬਾ ਕਹਿੰਦਾ ਮੇਰਾ ਤਜਰਬਾ ਵੇਖੋ ਜੀ ਇਹ ਕਹਿੰਦਾ ਵਾ ਵੀ ਜੇ ਇਹ ਸਮਝੌਤਾ ਜਣਾ ਨਾ ਪਾਰਟੀ ਪ੍ਰਧਾਨਾ ਚ ਹੋਣਾ ਉਧਰੋਂ ਅਮਿਤ ਸ਼ਾਹ ਜੀ ਮੋਦੀ ਜੀ ਨੱਡਾ ਜੀ ਤੇ ਇਧਰੋਂ ਸੁਖਵੀਰ ਬਾਦਲ ਜੀ ਤੇ ਜਿੰਨਾਂ ਜਿੰਨਾਂ ਨੂੰ ਤਿਆਰ ਕਰਨਗੇ ਜੇ ਕੱਲ ਨੂੰ ਹੋਇਆ ਪਰ ਮੈਨੂੰ ਹਾਲੇ ਤੱਕ ਮੈਨੂੰ ਮੇਰੇ ਸਮਝ ਨਹੀਂ ਆ ਕੋਈ ਸਮਝੌਤੇ ਵਾਲੀ ਗੱਲ ਚੱਲਦੀ ਪਈ ਆ ਅਸੀਂ ਪਾਰਟੀ ਨੂੰ ਮਜ਼ਬੂਤ ਕਰਦੇ ਪਏ ਸ਼੍ਰੋਮਣੀ ਅਕਾਲੀ ਦਲ ਨੂੰ ਉਸੇ ਨਾਲ ਹੀ ਸਮਝੌਤਾ ਹੋ ਜਾਣਾ ਉਸਦੇ ਤਾਂ ਭਾਈ ਨਹੀਂ ਕੁਝਦੇ ਨਹੀਂ ਮਾਈਕ ਹੋਏਗਾ ਅਸੀਂ ਕੁਝਦੇ ਨਹੀਂ ਕਿੰਨੂੰ ਕੋਸਿਆ ਕਿੱਥੇ ਕੋਸਿਆ ਦੱਸੋ ਨਹੀਂ ਅਜੇ ਤਾਂ ਬੀਜੇਪੀ ਮੈਂ ਬੀਜੇਪੀ ਦੇ ਖਿਲਾਫ ਜਿਹੜੀ ਆ ਇੱਕ ਗੱਲ ਕੀਤੀ ਦੱਸੋ ਮੈਨੂੰ ਹੁਣ ਵੀ ਆਪਾਂ ਬੀਜੇਪੀ ਦੇ ਖਿਲਾਫ ਬੀਜੇਪੀ ਦੇ ਖਿਲਾਫ ਗੱਲ ਨਹੀਂ ਕੀਤੀ ਮੈਂ ਉਸ ਪਾਰਟੀ 'ਚ ਰਿਆਂ ਉਸ ਪਾਰਟੀ 'ਚ ਜੋ ਸਿਸਟਮ ਚੱਲਦਾ ਪਿਆ ਵਾ ਉਹਦੀ ਗੱਲ ਕੀਤੀ ਆ ਮੈਂ ਨਾ ਮੋਦੀ ਸਾਹਿਬ ਦੀ ਕੋਈ ਸਰਕਾਰ ਤੇ ਮੋਦੀ ਸਾਹਿਬ ਦੀ ਹੈ ਜੇ ਮੈਂ ਮੋਦੀ ਸਾਹਿਬ ਮੈਂ ਅੱਜ ਵੀ ਆ ਨਾ ਮੋਦੀ ਸਾਹਿਬ ਜਿਹੜੇ ਅੱਜ ਤੱਕ ਦੇ ਸਭ ਤੋਂ ਸਫਲ ਪ੍ਰਧਾਨ ਮੰਤਰੀ ਆ ਜਦੋਂ ਮੈਂ ਕਿਸਾਨੀ ਐਜੀਟੇਸ਼ਨ ਚ ਬੋਲਦਾ ਸੀ ਉਦੋਂ ਮੈਂ ਆਂਦਾ ਸੀ ਵੀ ਕੋਈ ਕਾਨੂੰਨ ਕੋਈ ਸਰਕਾਰਾਂ ਜਿਹੜੀਆਂ ਲੋਕਾਂ ਦੇ ਖਿਲਾਫ ਸੋਚ ਕੇ ਨਹੀਂ ਬਣਾਉਂਦੀਆਂ ਹਾਂ ਜਦੋਂ ਲਾਗੂ ਹੁੰਦੇ ਆ ਲੋਕਾਂ ਨੂੰ ਨਹੀਂ ਉਹ ਮਨਮੁਾਫਕ ਹੁੰਦੇ ਉਹਨਾਂ ਦੇ ਰਿਜ਼ਲਟਸ ਉਹ ਨਹੀਂ ਹੁੰਦੇ ਇਸ ਕਰਕੇ ਐਮੈਂਡ ਵੀ ਕਰਨੇ ਪੈਂਦੇ ਆ ਰੱਦ ਵੀ ਕਰਨਾ ਉਦੋਂ ਵੀ ਮੈਂ ਇਹੀ ਬੋਲਦਾ ਸੀ ਵੱਡਾ ਮੁੱਦਾ ਹੈ ਜਿਹੜੀ ਬੰਦੀ ਸੀ ਉਦੋਂ ਵੀ ਇਹੀ ਬੋਲਦਾ ਸੀ ਮੈਂ ਹਾਂ ਬੰਦੀ ਸਿੰਘਾਂ ਨੂੰ ਭਾਜਪਾ ਅਤਵਾਦੀ ਮੰਨਦੀ ਬਾਕੀ ਪਾਰਟੀਆਂ ਵੀ ਅਤਵਾਦੀ ਮੰਨਦੀਆਂ ਨੇ ਜੋ ਸੀ ਜੀ ਕੀ ਮੰਨਦੇ ਦੇਖੋ ਜੀ ਮੈਂ ਜਿਹੜੀ ਗੱਲ ਹੈ ਨਾ ਮੈਂ ਇਸ ਪਾਰਟੀ ਦਾ ਮੁੱਦਾ ਜਿਹੜਾ ਵਾ ਨਾ ਉਹਦੇ ਚ ਮੈਂ ਓਪਨਲੀ ਆਪਣੀ ਮੇਰੀ ਪਰਸਨਲ ਰਾਇ ਹੋਊਗੀ ਮੈਂ ਪਾਰਟੀ ਚ ਦੱਸ ਦੇਣਾ ਹਮੇਸ਼ਾ ਹੀ ਜੀ ਜਿਹੜੀ ਮੈਨੂੰ ਨਹੀਂ ਚੰਗੀ ਲੱਗੇ ਪਰ ਮੈਂ মিডিਆ ਸਾਹਮਣੇ ਜਿਹੜਾ ਵਾ ਪਾਰਟੀ ਦਾ ਜੋ ਪੱਖਿਆ ਉਹਦੇ ਖਿਲਾਫ ਕਦੀ ਨਹੀਂ ਜਾਂਦਾ ਕਿਉਂਕਿ ਮੈਂ ਐਸੋਲੇ ਸ਼੍ਰੋਮਣੀ ਕਾਲੀ ਦਲ ਚ ਆ ਜਿਹੜੀ ਮੇਰੀ ਪਰਸਨਲ ਰਾਇ ਹ ਉਹ ਮੈਂ ਉੱਥੇ ਹੀ ਦੱਸ ਦਿੰਦਾ ਵੀ ਇਹ ਗੱਲ ਸਾਨੂੰ ਕਿੰਨੀ ਗਮਾਫਕ ਹੈ ਤੇ ਕਿੰਨੀ ਕਿ ਨਹੀਂ ਮਾਫਕ ਇਹ ਬੰਦੀ ਸਿੰਘਾਂ ਦਾ ਮੁੱਦਾ ਚੱਲਣਾ ਹੈ ਤੁਹਾਡੇ ਇਲੈਕਸ਼ਨਾਂ ਵਿੱਚ ਨਹੀਂ ਬੰਦੀ ਪਾਰਟੀ ਦਾ ਮੁੱਦਾ ਹੈ ਲੜਾਈ ਲੜ ਰਹੀ ਪਾਰਟੀ ਦਾ ਮੁੱਦਾ ਮੈਂ ਤੁਹਾਨੂੰ ਦੱਸਿਆ ਵੀ ਇਹ ਮੈਂ ਪ੍ਰੈਸ ਦੀ بجائے ਆਪਣੇ ਪਾਰਟੀ ਪ੍ਰਧਾਨ ਨੂੰ ਕਨਵੇ ਕਰ ਦਿੰਦਾ ਜਦੋਂ ਮੈਨੂੰ ਲੱਗੇ ਵੀ ਇਹ ਗੱਲ ਜਿਹੜੀ ਹੈ ਸਾਡੇ ਨਹੀਂ ਮਾਫਕ ਆਉਂਦੀ ਮੈਂ ਉਹਦੇ 'ਚ ਤੁਹਾਨੂੰ ਦੱਸ ਦਿੰਦਾ ਇੱਕ ਮਿਸਾਲ ਦੇ ਦਿੰਦਾ ਵੀ ਅਸੀਂ ਉੱਥੇ ਆਪਣਾ ਜਿਹੜੀ ਪਾਰਲੀਮੈਂਟ ਇਲੈਕਸ਼ਨ ਹੋਈ ਸੀ ਸਾਡੀ ਉੱਥੇ ਸੰਗਰੂਦ ਡਿਊਟੀ ਲੱਗੀ ਸੀ ਬਾਈ ਇਲੈਕਸ਼ਨ ਹੋਈ ਸੀ ਨਾ ਮੈਂ ਕਹਿੰਦਾ ਹੈ ਨਹੀਂ ਜੀ ਸਾਡਾ ਮਨ ਨਹੀਂ ਕਰਦਾ ਨਹੀਂ ਹੈ ਠੀਕ ਹੈ ਜੀ ਅਸਾ ਬਟਾਲਾ ਸੀਟ ਨੂੰ ਲੈ ਕੇ ਬਟਾਲਾ ਸੀਟ ਨੂੰ ਲੈ ਕੇ ਜੋ ਸੀਰਬ ਤੁਸੀਂ ਕਿਹਾ ਕਿ ਇਹ ਹਿੰਦੂ ਸੀਟ ਸੀ ਬਾਦਲ ਸਾਹਿਬ ਨੂੰ ਇਹ ਗੱਲ ਸਮਝ ਆ ਗਈ ਕਿ ਉਸ ਤੋਂ ਬਾਅਦ ਵਾਪਸ ਇਹ ਜਿਹੜੀ ਸੀਟ ਹੈ ਹਿੰਦੂ ਖੇਮੇ ਦੇ ਵਿੱਚ ਚਲੀ ਗਈ ਉਹ ਇੱਕ ਆਉਣ ਵਾਲੇ ਦਿਨਾਂ 'ਚ ਅਕਾਲੀ ਦਲ ਨੇ ਹਲਕਾ ਚਾਰਜ ਬਣਾਇਆ ਨਹੀਂ ਉਹ ਵੀ ਇਹ ਜੀ ਜੀ ਅਕਾਲੀ ਦਲ ਨੂੰ ਤਾਂ ਭਰਪੂਰ ਫਾਇਦਾ ਹੋਇਆ ਬਿਲਕੁਲ ਬਿਲਕੁਲ ਦੇਖਦਾ ਪਿਆ ਠੀਕ ਹੈ ਜੀ ਐਸ ਜਿੱਥੇ ਜਾਂਦੇ ਵੀ ਸ਼ਰੂਨੀ ਅਕਾਲੀ ਦਲ ਦਾ ਸ਼ਹਿਰਾਂ 'ਚ ਕੁਝ ਨਹੀਂ ਆ ਉੱਥੇ ਨਰੇਸ਼ ਭਾਈ ਦੇ ਬੰਦੇ ਆ ਸ਼ਹਿਰਾਂ ਦੇ ਵਿੱਚੋਂ ਰੋਜ਼ ਦਿੱਲੀ ਸ਼ਾਮਲ ਹੋ ਰਹੇ ਬੰਦੇ ਕਿੰਨੇ ਕਾਉਂਸਲਰ ਕਿੰਨੇ ਬੰਦੇ ਉਦੋਂ ਸ਼ਾਮਲ ਹੋਏ ਪਾਰਟੀ ਦੇ ਉਧੇਦਾਰ ਹੋਏ ਕਾਉਂਸਲਰ ਹੋਏ ਜਿਸ ਦਿਨ ਪਹਿਲੇ ਦਿਨ ਜੁਆਇਨ ਹੋਏ ਹੁਣ ਵੀ ਹੋ ਰਹੇ ਆ ਗਾਂ ਵੀ ਹੋਣਗੇ ਇਹ ਤਾਂ ਅੰਡਰਸਟੂਡ ਯਾ ਥੈਂਕ ਯੂ ਚਲੋ